ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਇਸੋਹੀ ਮਹੱਲਾ ਪੰਜਵਾ ਜਿਸ ਕੇ ਸਰੂਪਰ ਤੁ ਸੁਆਮੀ ਸੋ ਦੁਖ ਕੈਸਾ ਪਾਵੈ ਬੁਰਨ ਜਾਣੈ ਮਾਇਆ ਮਦ ਮਾਤਾ ਮਰਣਾ ਚੀਤਨ ਆਵੈ ਮੇਰੇ RAM ਰਾਏ ਤੂੰ ਸੰਤਾ ਕਾ ਸੰਤ ਤੇਰੇ ਤੇਰੇ ਸੇਵਕ ਕੋ ਭਉ ਕਛ ਨਹੀਂ ਜਮਨ ਹੀ ਆਵੇ ਨੇਰੇ ਰਹਾਓ ਜੋ ਤੇਰੇ ਰੰਗ ਰੱਤੇ ਸਵਾਮੀ ਤਿਨ ਕਾ ਜਨਮ ਮਰਨ ਦੁਖ ਨਾ ਸਾ ਤੇਰੀ ਬਖਸ ਨਾ ਮਿਟੇ ਕੋਈ ਸਤਿਗੁਰ ਕਾ ਦਿਲਾਸਾ ਨਾਮ ਧਿਆਨ ਸੁਖ ਫਲ ਪਾਇਨ ਆਠ ਪੈਰ ਅਰਧ ਹੈ ਤੇਰੀ ਸਰਨ ਤੇਰੇ ਪ੍ਰਵਸ ਪੰਜ ਦੁਸ਼ਟ ਲੈ ਸੱਧ ਹੈ ਗਿਆਨ ਧਿਆਨ ਕਿਛੁ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ ਸਬਦ ਵਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ ਸੋਹੀ ਮਹੱਲਾ ਪੰਜਵਾ ਜਿਸ ਕੇ ਸਿਰ ਉਪਰ ਦੁਸਵਾਮੀ ਸੋ ਦੁੱਖ ਕੈਸਾ ਪਾਵੇ ਬੋਲ ਨਾ ਜਾਣੈ ਮਾਇਆ ਮਦ ਮਾਤਾ ਮਰਣਾ ਚੀਤਨਾ ਆਵੇ ਮੇਰੇ RAM RAHE TU SANTA KA SANT TERE TERE SEVAK KO PA KHUSH NAHI JAM NAHI AAVE NEERE RAHAO JOTE RANG RATE SWAMI TIN KA JANAM MARAN DUKH NAASA TEERI BAKS NA METE KOI SATGURU KA DILASA NAM TE AYEN SUKH PHAL PAYEN AATH BAHAR ARAD HAI TEERI SARAN TERE PRAVAAS HAI PANCH DOST LA SAD HAI GYAN DHYAN KISH KARMAN NA JAANA SAARAN JAANA TEERI SAB TE VADDA SATGURU NANAK JIN KA LA RAKI MERI IS WAHI MAHALLA ਪੰਜਵਾ ਜਿਸ ਕੇ ਸਿਰ ਉਪਰ ਤੁ ਸੁਆਮੀ ਸੋ ਦੁਖ ਕੈਸਾ ਪਾਵੈ ਬੁਰਨ ਜਾਣੈ ਮਾਇਆ ਮਦ ਮਾਤਾ ਮਰਣਾ ਚੀਤਨ ਆਵੈ ਮੇਰੇ RAM RAAY TU SANTA KA SANT TERE TERE SEVAK KO PAU KASH NAHI JAMAN HI AAVAIN NEERE RAHAO JO TERE RANG RATHI SWAMI TIN KA JANM MARAN DUKH NAASA TEERI BAKS NA MEṬE KOI SATGURU KA DILASA NAAM TE AAYEN SUKH PAL PAAYEN AATH PAIR ARAD HAI TEERI SARAN TERE PRAVASA PANCH DUSHT LA SADH HAI GYAN DHYAN KISH KARMAN NA JAANA SAAR NA JAANA TEERI SABDE VADDA SATGURU NANAK JIN KAL RAKHI MERI ਸੋਹੀ ਮਹੱਲਾ ਪੰਜਵਾ ਜਿਸ ਕੇ ਸਿਰ ਉਪਰ ਦੁਸਵਾਮੀ ਸੋ ਦੁੱਖ ਕੈਸਾ ਪਾਵੇ ਬੋਲ ਨਾ ਜਾਣੈ ਮਾਇਆ ਮਦ ਮਾਤਾ ਮਰਣਾ ਚੀਤਨਾ ਆਵੇ ਮੇਰੇ RAM RAHE TU SANTA KA SANT TERE TERE SEVAK KO PAUKH NAHI JAM NAHI AAVE NEERE RAHAO JOTE RANG RATE SWAMI TIN KA JANM MARAN DUKH NASA TEERI BAKS NA METE KOI SATGURU KA DILASA NAM TE AYEN NA SUKH PHAL PAYEN AATH BAHAR ARAD HAI TEERI SARAN TERE PRAVAAS HAI PANCH DOST LA SAD HAI GYAN DHYAN KISH KARMAN NA JAANA SAAR NA JAANA TEERI SAB TE VADDA SATGURU NANAK JIN KA LA RAKHI MERI IS WAHI MAHALA ਪੰਜਵਾ ਜਿਸ ਕੇ ਸਰੂਪ ਰਤੁ ਸੁਆਮੀ ਸੋ ਦੁਖ ਕੈਸਾ ਪਾਵੈ ਬੁਰਨ ਜਾਣੈ ਮਾਇਆ ਮਦ ਮਾਤਾ ਮਰਣਾ ਚੀਤਨ ਆਵੈ ਮੇਰੇ RAM ਰਾਏ ਤੂੰ ਸੰਤਾ ਕਾ ਸੰਤ ਤੇਰੇ ਤੇਰੇ ਸੇਵਕ ਕੋ ਭਉ ਕਛ ਨਹੀਂ ਜਮਨ ਹੀ ਆਵੈ 니ਰੇ ਰਹਾਓ ਜੋ ਤੇਰੇ ਰੰਗ ਰੱਤੇ ਸੁਆਮੀ ਤਿਨ ਕਾ ਜਨਮ ਮਰਨ ਦੁਖ ਨਾ ਸਾਥ ਤੇਰੀ ਬਖਸ ਨਾ ਮਿਟੇ ਕੋਈ ਸਤਿਗੁਰ ਕਾ ਦਿਲਾਸਾ ਨਾਮ ਤੇ ਆਇਨ ਸੁਖ ਫਲ ਪਾਇਨ ਆਠ ਪੈਰ ਅਰਧ ਹੈ ਤੇਰੀ ਸਰਨ ਤੇਰੇ ਪ੍ਰਭਸ ਪੰਜ ਦੁਸ਼ਟ ਲੈ ਸਾਧ ਹੈ ਗਿਆਨ ਧਿਆਨ ਕੀ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ ਸਭ ਦੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ ਸੋਹੀ ਮਹੱਲਾ ਪੰਜਵਾ ਜਿਸ ਕੇ ਸਿਰ ਉਪਰ ਦੁਸਵਾਮੀ ਸੋ ਦੁੱਖ ਕੈਸਾ ਪਾਵੇ ਬੋਲ ਨਾ ਜਾਣੈ ਮਾਇਆ ਮਦ ਮਾਤਾ ਮਰਣਾ ਚੀਤਨਾ ਆਵੇ ਮੇਰੇ RAM RAHE TU SANTA KA SANT TERE TERE SEVAK KO PAUKH NAHI JAM NAHI AAVE NEERE RAHAO JOTE RANG RAHATE SWAMI TIN KA JANAM MARAN DUKH NAASA TEERI BAKS NA METE KOI SATGURU KA DILASA NAM TE AYEN NA SUKH PHAL PAYEN AATH BAHAR ARAD HAI TEERI SARAN TERE PRAVASA PANCH DOST LA SAD HAI GYAN DHYAN KIS KARMAN NA JAANA SAARAN NA JAANA TEERI SAB TE VADDA SATGURU NANAK JIN KA LA RAKHI MERI SUHI MAHALLA ਜਵਾ ਜਿਸ ਕੇ ਸਰੂਪ ਰਤੁ ਸੁਆਮੀ ਸੋ ਦੁਖ ਕੈਸਾ ਪਾਵੇ ਬੁਰਨ ਜਾਣੈ ਮਾਇਆ ਮਦ ਮਾਤਾ ਮਰਣਾ ਚੀਤਨ ਆਵੇ ਮੇਰੇ RAM ਰਾਏ ਤੂ ਸੰਤਾ ਕਾ ਸੰਤ ਤੇਰੇ ਤੇਰੇ ਸੇਵਕ ਕੋ ਭਉ ਕਛ ਨਹੀਂ ਜਮਨ ਹੀ ਆਵੇ 니ਰੇ ਰਹਾਓ ਜੋ ਤੇਰੇ ਰੰਗ ਰਾਤੇ ਸੁਆਮੀ ਤਿਨ ਕਾ ਜਨਮ ਮਰਨ ਦੁਖ ਨਾ ਸਾ ਤੇਰੀ ਬਖਸ ਨਾ ਮਿਟੇ ਕੋਈ ਸਤਿਗੁਰ ਕਾ ਦਿਲਾਸਾ ਨਾਮ ਤੇ ਆਇਨ ਸੁਖ ਫਲ ਪਾਇਨ ਆਠ ਪੈਰ ਅਰਧ ਹੈ ਤੇਰੀ ਸਰਨ ਤੇਰੇ ਪ੍ਰਭਸ ਪੰਜ ਦੁਸ਼ਟ ਲੈ ਸਾਧ ਹੈ ਗਿਆਨ ਧਿਆਨ ਕਿਸੇ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ ਸਭ ਦੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ ਸੋਹੀ ਮਹੱਲਾ ਪੰਜਵਾ ਜਿਸ ਕੇ ਸਿਰ ਉਪਰ ਦੁਸਵਾਮੀ ਸੋ ਦੁੱਖ ਕੈਸਾ ਪਾਵੇ ਬੋਲ ਨਾ ਜਾਣੈ ਮਾਇਆ ਮਦ ਮਾਤਾ ਮਰਣਾ ਚੀਤਨਾ ਆਵੇ ਮੇਰੇ RAM RAHE TU SANTA KA SANT TERE TERE SEVAK KO PAUKH NAHI JAM NAHI AAVE NEERE RHAU JOTE RANG RATE SWAMI TIN KA JANMA MARAN DUKH NAASA TEERI BAKS NA METE KOI SATGURU KA DILASA NAM TE AYEN NA SUKH PHAL PAEN AATH BAHAR ARAD HAI TEERI SARAN TERE PRAVAAS HAI PANCH DOST LA SAD HAI GYAN DHYAN KISH KARMAN NA JAANA SAAR NA JAANA TEERI SAB TE VADDA SATGURU NANAK JIN KA LA RAKHI MERI IS WAHI MAHALLA ਪੰਜਵਾਂ ਜਿਸ ਕੇ ਸਿਰ ਉਪਰ ਤੁ ਸੁਆਮੀ ਸੋ ਦੁਖ ਕੈਸਾ ਪਾਵੈ ਬੋਲ ਨ ਜਾਣੈ ਮਾਇਆ ਮਦ ਮਾਤਾ ਮਰਣਾ ਚੀਤਨ ਆਵੈ ਮੇਰੇ RAM ਰਾਏ ਤੂ ਸੰਤਾ ਕਾ ਸੰਤ ਤੇਰੇ ਤੇਰੇ ਸੇਵਕ ਕੋ ਭਉ ਕਛ ਨਹੀਂ ਜਮਨ ਹੀ ਆਵੈ ਨੇਰੇ ਰਹਾਓ ਜੋ ਤੇਰੇ ਰੰਗ ਰਾਤੇ ਸੁਆਮੀ ਤਿਨ ਕਾ ਜਨਮ ਮਰਨ ਦੁਖ ਨਾ ਸਾ ਤੇਰੀ ਬਖਸ ਨਾ ਮਿਟੇ ਕੋਈ ਸਤਿਗੁਰ ਕਾ ਦਿਲਾਸਾ ਨਾਮ ਤੇ ਆਇਨ ਸੁਖ ਫਲ ਪਾਇਨ ਆਠ ਪੈਰ ਅਰਧ ਹੈ ਤੇਰੀ ਸਰਨ ਤੇਰੇ ਪ੍ਰਭਸ ਪੰਜ ਦੁਸ਼ਟ ਲੈ ਸਾਧ ਹੈ ਗਿਆਨ ਧਿਆਨ ਕਿਛੁ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ ਸਬਦ ਵਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ ਸੋਹੀ ਮਹੱਲਾ ਪੰਜਵਾ ਜਿਸ ਕੇ ਸਿਰ ਉਪਰ ਦੁਸਵਾਮੀ ਸੋ ਦੁੱਖ ਕੈਸਾ ਪਾਵੇ ਬੋਲ ਨਾ ਜਾਣੈ ਮਾਇਆ ਮਦ ਮਾਤਾ ਮਰਣਾ ਚੀਤਨਾ ਆਵੇ ਮੇਰੇ RAM RAHE TU SANTA KA SANT TERE TERE SEVAK KO PAU KISHNA HI JAM NAHI AAVE NEERE RAHAO JOTE RANG RAHATE SWAMI TIN KA JANAM MARAN DUKH NAASA TEERI BAKS NA METE KOI SATGURU KA DILASA NAM TE AYEN NA SUKH PHAL PAYEN AATH PAHAR ARAD HAI TEERI SARAN TERE PRAVASA PANCH DOST LA SAD HAI GYAN TIAN KISH KARMAN NA JAANA SAAR NA JAANA TEERI SAB TE VADDA SATGURU NANAK JIN KA LA RAKHI MERI SUHI MAHALLA ਜਵਾ ਜਿਸ ਕੇ ਸਰੂਪ ਰਤੁ ਸੁਆਮੀ ਸੋ ਦੁਖ ਕੈਸਾ ਪਾਵੈ ਬੁਰਨ ਜਾਣੈ ਮਾਇਆ ਮਦ ਮਾਤਾ ਮਰਣਾ ਚੀਤਨ ਆਵੈ ਮੇਰੇ RAM ਰਾਏ ਤੂੰ ਸੰਤਾ ਕਾ ਸੰਤ ਤੇਰੇ ਤੇਰੇ ਸੇਵਕ ਕੋ ਭਉ ਕਛ ਨਹੀਂ ਜਮਨ ਹੀ ਆਵੈ 니ਰੇ ਰਹਾਓ ਜੋ ਤੇਰੇ ਰੰਗ ਰਾਤੇ ਸੁਆਮੀ ਤਿਨ ਕਾ ਜਨਮ ਮਰਨ ਦੁਖ ਨਾ ਸਾ ਤੇਰੀ ਬਖਸ ਨਾ ਮਿਟੈ ਕੋਈ ਸਤਿਗੁਰ ਕਾ ਦਿਲਾਸਾ ਨਾਮ ਤੇ ਆਇਨ ਸੁਖ ਫਲ ਪਾਇਨ ਆਠ ਪੈਰ ਅਰਧ ਹੈ ਤੇਰੀ ਸਰਨ ਤੇਰੇ ਪ੍ਰਭਸ ਪੰਜ ਦੁਸ਼ਟ ਲੈ ਸਾਧ ਹੈ ਗਿਆਨ ਧਿਆਨ ਕਿਛੁ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ ਸਬਦ ਵਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ ਸੋਹੀ ਮਹੱਲਾ ਪੰਜਵਾ ਜਿਸ ਕੇ ਸਰੂਪ ਸਰਦੁ ਸੁਆਮੀ ਸੋ ਦੁਖ ਕੈਸਾ ਪਾਵੇ ਬੋਲ ਨਾ ਜਾਣੈ ਮਾਇਆ ਮਦ ਮਾਤਾ ਮਰਣਾ ਚੀਤਨਾ ਆਵੇ ਮੇਰੇ RAM RAHE TU SANTA KA SANT TERE TERE SEVAK KO PAUKH NAHI JAM NAHI AAVE NEERE RAHAO JOTE RANG RATHE SWAMI TIN KA JANMA MARAN DUKH NAASA TEERI BAKS NA METE KOI SATGURU KA DILASA NAM TE AYEN NA SUKH PHAL PAYEN AATH BAHAR ARAD HAI TEERI SARAN TERE PRAVAAS HAI PANCH DOST LA SAD HAI GYAN DHYAN KIS KARMAN NA JAANA SAARNA JAANA TEERI SAB TE VADDA SATGURU NANAK JIN KA LA RAKHI MERI SOI MAHALLA ਜਵਾ ਜਿਸ ਕੇ ਸਰੂਪਰ ਤੁ ਸੁਆਮੀ ਸੋ ਦੁਖ ਕੈਸਾ ਪਾਵੈ ਬੁਰਨ ਜਾਣੈ ਮਾਇਆ ਮਦ ਮਾਤਾ ਮਰਣਾ ਚੀਤਨ ਆਵੈ ਮੇਰੇ RAM ਰਾਏ ਤੂ ਸੰਤਾ ਕਾ ਸੰਤ ਤੇਰੇ ਤੇਰੇ ਸੇਵਕ ਕੋ ਭਉ ਕਛ ਨਹੀਂ ਜਮਨ ਹੀ ਆਵੈ 니ਰੇ ਰਹਾਓ ਜੋ ਤੇਰੇ ਰੰਗ ਰਾਤੇ ਸੁਆਮੀ ਤਿਨ ਕਾ ਜਨਮ ਮਰਨ ਦੁਖ ਨਾਸਾ ਤੇਰੀ ਬਖਸ ਨਾ ਮੇਟੇ ਕੋਈ ਸਤਿਗੁਰ ਕਾ ਦਿਲਾਸਾ ਨਾਮ ਤੇ ਆਇਨ ਸੁਖ ਫਲ ਪਾਇਨ ਆਠ ਪੈਰ ਅਰਧ ਹੈ ਤੇਰੀ ਸਰਨ ਤੇਰੇ ਪ੍ਰਭਸ ਪੰਜ ਦੁਸ਼ਟ ਲੈ ਸਾਧ ਹੈ ਗਿਆਨ ਧਿਆਨ ਕਿਸੇ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ ਸਬਦ ਵਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ ਸੋਹੀ ਮਹੱਲਾ ਪੰਜਵਾ ਜਿਸ ਕੇ ਸਿਰ ਉਪਰ ਦੁ ਸੁਆਮੀ ਸੋ ਦੁਖ ਕੈਸਾ ਪਾਵੇ ਬੋਲ ਨਾ ਜਾਣਾ ਮਾਇਆ ਮਦ ਮਾਤਾ ਮਰਨਾ ਚੇਤਨਾ ਆਵੇ ਮੇਰੇ RAM RAHE TU SANTA KA SANT TERE TERE SEVAK KO PAU KISHNA HI JAM NAHI AAVE NEERE RAHAO JOTE RANG RAT SWAMI TIN KA JANMA MARAN DUKH NAASA TEERI BAKS NA METE KOI SATGURU KA DILASA NAM TE AYEN SUKH PHAL PAYEN AATH BAHAR ARAD HAI TEERI SARAN TERE PRAVASA PANCH DOST LA SAD HAI GYAN TYAAN KISH KARMAN NA JAANA SAARNA JAANA TEERI SAB TE VADDA SATGURU NANAK JIN KA LA RAKHI MERI SUHI MAHALLA ਜਵਾ ਜਿਸ ਕੇ ਸਰੂਪਰ ਤੁ ਸੁਆਮੀ ਸੋ ਦੁਖ ਕੈਸਾ ਪਾਵੈ ਬੋਲ ਨ ਜਾਣੈ ਮਾਇਆ ਮਦ ਮਾਤਾ ਮਰਣਾ ਚੀਤ ਨ ਆਵੈ ਮੇਰੇ RAM ਰਾਏ ਤੂ ਸੰਤਾ ਕਾ ਸੰਤ ਤੇਰੇ ਤੇਰੇ ਸੇਵਕ ਕੋ ਭਉ ਕਛ ਨਹੀਂ ਜਮਨ ਹੀ ਆਵੈ ਨੇਰੇ ਰਹਾਓ ਜੋ ਤੇਰੇ ਰੰਗ ਰਾਤੇ ਸੁਆਮੀ ਤਿਨ ਕਾ ਜਨਮ ਮਰਨ ਦੁਖ ਨਾ ਸਾਥ ਤੇਰੀ ਬਖਸ ਨਾ ਮਿਟੇ ਕੋਈ ਸਤਿਗੁਰ ਕਾ ਦਿਲਾਸਾ ਨਾਮ ਤੇ ਆਇਨ ਸੁਖ ਫਲ ਪਾਇਨ ਆਠ ਪੈਰ ਅਰਧ ਹੈ ਤੇਰੀ ਸਰਨ ਤੇਰੇ ਪ੍ਰਭਸ ਪੰਜ ਦੁਸ਼ਟ ਲੈ ਸਾਧ ਹੈ ਗਿਆਨ ਧਿਆਨ ਕਿਛੁ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ ਸੋਹੀ ਮਹੱਲਾ ਪੰਜਵਾ ਜਿਸ ਕੇ ਸਿਰ ਉਪਰ ਦੁਸਵਾਮੀ ਸੋ ਦੁੱਖ ਕੈਸਾ ਪਾਵੇ ਬੋਲ ਨਾ ਜਾਣੈ ਮਾਇਆ ਮਦ ਮਾਤਾ ਮਰਣਾ ਚੀਤਨਾ ਆਵੇ ਮੇਰੇ RAM RAHE TU SANTA KA SANT TERE TERE SEVAK KO PAU KISHNA HI JAM NAHI AAVE NEERE RAHAO JOTE RANG RATE SWAMI TIN KA JANAM MARAN DUKH NAASA TEERI BAKS NA METE KOI SATGURU KA DILASA NAM TE AYEN NA SUKH PHAL PAYEN AATH PAHAR ARAD HAI TEERI SARAN TERE PRAVASA PANCH DOST LA SAD HAI GYAN TYAN KISH KARMAN NA JAANA SAAR NA JAANA TEERI SAB TE VADDA SATGURU NANAK JIN KA LA RAKHI MERI SOI MAHALLA ਪੰਜਵਾ ਜਿਸ ਕੇ ਸਿਰ ਉਪਰ ਤੁ ਸੁਆਮੀ ਸੋ ਦੁਖ ਕੈਸਾ ਪਾਵੈ ਬੁਰਨ ਜਾਣੈ ਮਾਇਆ ਮਦ ਮਾਤਾ ਮਰਣਾ ਚੀਤਨ ਆਵੈ ਮੇਰੇ RAM ਰਾਏ ਤੂ ਸੰਤਾ ਕਾ ਸੰਤ ਤੇਰੇ ਤੇਰੇ ਸੇਵਕ ਕੋ ਭਉ ਕਛ ਨਹੀਂ ਜਮਨ ਹੀ ਆਵੈ 니ਰੇ ਰਹਾਓ ਜੋ ਤੇਰੇ ਰੰਗ ਰਾਤੇ ਸੁਆਮੀ ਤਿਨ ਕਾ ਜਨਮ ਮਰਨ ਦੁਖ ਨਾ ਸਾ ਤੇਰੀ ਬਖਸ ਨਾਮੇਟੇ ਕੋਈ ਸਤਿਗੁਰ ਕਾ ਦਿਲਾਸਾ ਨਾਮ ਤੇ ਆਇਨ ਸੁਖ ਫਲ ਪਾਇਨ ਆਠ ਪੈਰ ਅਰਧ ਹੈ ਤੇਰੀ ਸਰਨ ਤੇਰੇ ਪ੍ਰਭਸ ਪੰਜ ਦੁਸ਼ਟ ਲੈ ਸਾਧ ਹੈ ਗਿਆਨ ਧਿਆਨ ਕਿਛੁ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ ਸਬਦ ਵਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ ਸੋਹੀ ਮਹੱਲਾ ਪੰਜਵਾ ਜਿਸ ਕੇ ਸਿਰ ਉਪਰ ਦੁਸਵਾਮੀ ਸੋ ਦੁੱਖ ਕੈਸਾ ਪਾਵੇ ਬੋਲ ਨਾ ਜਾਣੈ ਮਾਇਆ ਮਦ ਮਾਤਾ ਮਰਣਾ ਚੀਤਨਾ ਆਵੇ ਮੇਰੇ RAM RAHE TU SANTA KA SANT TERE TERE SEVAK KO PAUKHISH NAHI JAM NAHI AAVE NEERE RAHAO JOTE RANG RAT SWAMI TIN KA JANMA MARAN DUKH NAASA TEERI BAKS NA METE KOI SATGURU KA DILASA NAM TE AYEN NA SUKH PHAL PAYEN AATH BAHAR ARAD HAI TEERI SARAN TERE PRAVASA PANCH DOST LA SAD HAI GYAN DHYAN KIS KARMAN NA JAANA SARAN JAANA TEERI SAB TE VADDA SATGURU NANAK JIN KA LA RAKHI RE WAHI MAHALLA PANJ ਜਿਸ ਕੇ ਸਿਰ ਉਪਰ ਤੁ ਸੁਆਮੀ ਸੋ ਦੁਖ ਕੈਸਾ ਪਾਵੇ ਬੁਰਨ ਜਾਣੈ ਮਾਇਆ ਮਦ ਮਾਤਾ ਮਰਣਾ ਚੀਤਨ ਆਵੇ ਮੇਰੇ RAM ਰਾਏ ਤੂ ਸੰਤਾ ਕਾ ਸੰਤ ਤੇਰੇ ਤੇਰੇ ਸੇਵਕ ਕੋ ਭਉ ਕਛ ਨਹੀਂ ਜਮਨ ਹੈ ਆਵੇ ਨੀਰੇ ਰਹਾਓ ਜੋ ਤੇਰੇ ਰੰਗ ਲਾਤੇ ਸਵਾਮੀ ਤਿੰਨ ਕਾ ਜਨਮ ਮਰਨ ਦੁਖ ਨਾ ਸਾ ਤੇਰੀ ਬਖਸ ਨਾ ਮਿਟੇ ਕੋਈ ਸਤਿਗੁਰ ਕਾ ਦਿਲਾਸਾ ਨਾਮ ਤੇ ਆਇਨ ਸੁਖ ਫਲ ਪਾਇਨ ਆਠ ਪੈਰ ਅਰਧ ਹੈ ਤੇਰੀ ਸਰਨ ਤੇਰੇ ਪ੍ਰਵਸ ਪੰਜ ਦੁਸ਼ਟ ਲੈ ਸਾਧ ਹੈ ਗਿਆਨ ਧਿਆਨ ਕਿਸੇ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ ਸਭ ਦੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ ਸੋਹੀ ਮਹੱਲਾ ਪੰਜਵਾ ਜਿਸ ਕੇ ਸਿਰ ਉਪਰ ਦੁਸਵਾਮੀ ਸੋ ਦੁੱਖ ਕੈਸਾ ਪਾਵੇ ਬੋਲ ਨਾ ਜਾਣੈ ਮਾਇਆ ਮਦ ਮਾਤਾ ਮਰਣਾ ਚੀਤਨਾ ਆਵੇ ਮੇਰੇ RAM RAHE TU SANTA KA SANT TERE TERE SEVAK KO PAU KISHNA HI JAM NAHI AAVE NEERE RAHAO JOTE RANG RATE SWAMI TIN KA JANAM MARAN DUKH NAASA TEERI BAKS NA METE KOI SATGURU KA DILASA NAM TE AYEN NA SUKH PHAL PAYEN AATH BAHAR ARAD HAI TEERI SARAN TERE PRAVAAS HAI PANCH DOSTAL SAD HAI GYAN DHYAN KISH KARMAN NA JAANA SAAR NA JAANA TEERI SAB TE VADDA SATGURU NANAK JIN KA LAHAKI MERI IS WAHI MAHALLA ਜੁਵਾ ਜਿਸ ਕੇ ਸਰੂਪ ਰਤੁ ਸੁਆਮੀ ਸੋ ਦੁਖ ਕੈਸਾ ਪਾਵੇ ਬੁਰਨ ਜਾਣੈ ਮਾਇਆ ਮਦ ਮਾਤਾ ਮਰਣਾ ਚੀਤਨ ਆਵੇ ਮੇਰੇ RAM ਰਾਏ ਤੂੰ ਸੰਤਾ ਕਾ ਸੰਤ ਤੇਰੇ ਤੇਰੇ ਸੇਵਕ ਕੋ ਭਉ ਕਛ ਨਹੀਂ ਜਮਨ ਹੀ ਆਵੇ 니ਰੇ ਰਹਾਓ ਜੋ ਤੇਰੇ ਰੰਗ ਰਤੇ ਸਵਾਮੀ ਤਿਨ ਕਾ ਜਨਮ ਮਰਨ ਦੁਖ ਨਾ ਸਾ ਤੇਰੀ ਬਖਸ ਨਾ ਮਿਟੇ ਕੋਈ ਸਤਿਗੁਰ ਕਾ ਦਿਲਾਸਾ ਨਾਮ ਤੇ ਆਇਨ ਸੁਖ ਫਲ ਪਾਇਨ ਆਠ ਪੈਰ ਅਰਧ ਹੈ ਤੇਰੀ ਸਰਨ ਤੇਰੇ ਪ੍ਰਵਸ ਪੰਜ ਦੁਸ਼ਟ ਲੈ ਸਾਧ ਹੈ ਗਿਆਨ ਧਿਆਨ ਕਿਛੁ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ ਸਬਦ ਵਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ ਸੋਹੀ ਮਹੱਲਾ ਪੰਜਵਾ ਜਿਸ ਕੇ ਸਿਰ ਉਪਰ ਦੁਸਵਾਮੀ ਸੋ ਦੁਖ ਕੈਸਾ ਪਾਵੇ ਬੋਲ ਨਾ ਜਾਣਾ ਮਾਇਆ ਮਦ ਮਾਤਾ ਮਰਣਾ ਚੇਤਨਾ ਆਵੇ ਮੇਰੇ RAM RAHE TU SANTA KA SANT TERE TERE SEVAK KO PAU KISHNA HI JAN NAHI AAVE NEERE RAHAO JOTE RANG RAHATE SWAMI TIN KA JANMA MARAN DUKH NAASA TEERI BAKS NA METE KOI SATGURU KA DILASA NAM TE AEN NA SUKH PHAL PAEN AATH PAHAR ARAD HAI TEERI SARAN TERE PRAVAAS HAI PANCH DOST LA SAD HAI GYAN TE AAN KISH KARMAN NA JAANA SAAR NA JAANA TEERI SAB TE VADDA SATGURU NANAK JIN KA LA RAKHI MERI IS WAHI MAHALLA ਪੰਜਵਾ ਜਿਸ ਕੇ ਸਿਰ ਉਪਰ ਤੂ ਸਵਾਮੀ ਸੋ ਦੁਖ ਕੈਸਾ ਪਾਵੈ ਬੁਰਨ ਜਾਣੈ ਮਾਇਆ ਮਦ ਮਾਤਾ ਮਰਣਾ ਚੀਤਨ ਆਵੈ ਮੇਰੇ RAM ਰਾਏ ਤੂ ਸੰਤਾ ਕਾ ਸੰਤ ਤੇਰੇ ਤੇਰੇ ਸੇਵਕ ਕੋ ਭਉ ਕਛ ਨਹੀਂ ਜਮਨ ਹੈ ਆਵੇ 니ਰੇ ਰਹਾਓ ਜੋ ਤੇਰੇ ਰੰਗ ਰਾਤੇ ਸਵਾਮੀ ਤਿੰਨ ਕਾ ਜਨਮ ਮਰਨ ਦੁਖ ਨਾ ਸਾ ਤੇਰੀ ਬਖਸ ਨਾ ਮਿਟੇ ਕੋਈ ਸਤਿਗੁਰ ਕਾ ਦਿਲਾਸਾ ਨਾਮ ਤੇ ਆਇਨ ਸੁਖ ਫਲ ਪਾਇਨ ਆਠ ਪੈਰ ਅਰਧ ਹੈ ਤੇਰੀ ਸਰਣ ਤੇਰੇ ਪ੍ਰਵਸ ਪੰਜ ਦੁਸ਼ਟ ਲੈ ਸਾਧ ਹੈ ਗਿਆਨ ਧਿਆਨ ਕਿਸੇ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ ਸਭ ਦੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ ਸੋਹੀ ਮਹੱਲਾ ਪੰਜਵਾ ਜਿਸ ਕੇ ਸਿਰ ਉਪਰ ਦੁਸਵਾਮੀ ਸੋ ਦੁੱਖ ਕੈਸਾ ਪਾਵੇ ਬੋਲ ਨਾ ਜਾਣੈ ਮਾਇਆ ਮਦ ਮਾਤਾ ਮਰਣਾ ਚੀਤਨਾ ਆਵੇ ਮੇਰੇ RAM RAHE TU SANTA KA SANT TERE TERE SEVAK KO PAUKH NAHI JAM NAHI AAVE NEERE RAHAO JOTE RANG RATE SWAMI TIN KA JANAM MARAN DUKH NASA TEERI BAKS NA METE KOI SATGURU KA DILASA NAM TE AYEN SUKH PHAL PAYEN AATH BAHAR ARAD HAI TEERI SARAN TERE PRAVASA PANCH DOST LA SAD HAI GYAN TYAN KIS KARMAN NA JAANA SAAR NA JAANA TEERI SAB TE VADDA SATGURU NANAK JIN KA LA RAKHI MERI IS WAHI MAHALLA ਜੰਗਵਾ ਜਿਸ ਕੇ ਸਿਰ ਉਪਰ ਤੁ ਸੁਆਮੀ ਸੋ ਦੁਖ ਕੈਸਾ ਪਾਵੈ ਬੁਰਨ ਜਾਣੈ ਮਾਇਆ ਮਦ ਮਾਤਾ ਮਰਣਾ ਚੀਤਨ ਆਵੈ ਮੇਰੇ RAM ਰਾਏ ਤੂੰ ਸੰਤਾ ਕਾ ਸੰਤ ਤੇਰੇ ਤੇਰੇ ਸੇਵਕ ਕੋ ਭਉ ਕਛ ਨਹੀਂ ਜਮਨ ਹੈ ਆਵੈ 니ਰੇ ਰਹਾਓ ਜੋ ਤੇਰੇ ਰੰਗ ਰਾਤੇ ਸੁਆਮੀ ਤਿਨ ਕਾ ਜਨਮ ਮਰਨ ਦੁਖ ਨਾ ਸਾ ਤੇਰੀ ਬਖਸ ਨਾ ਮਿਟੈ ਕੋਈ ਸਤਿਗੁਰ ਕਾ ਦਿਲਾਸਾ ਨਾਮ ਤੇ ਆਇਨ ਸੁਖ ਫਲ ਪਾਇਨ ਆਠ ਪੈਰ ਅਰਧ ਹੈ ਤੇਰੀ ਸਰਨ ਤੇਰੇ ਪ੍ਰਭਸ ਪੰਜ ਦੁਸ਼ਟ ਲੈ ਸਾਧ ਹੈ ਗਿਆਨ ਧਿਆਨ ਕਿਛੁ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ ਸਬਦ ਵਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ ਸੋਹੀ ਮਹੱਲਾ ਪੰਜਵਾ ਜਿਸ ਕੇ ਸਿਰ ਉਪਰ ਦੁਸਵਾਮੀ ਸੋ ਦੁੱਖ ਕੈਸਾ ਪਾਵੇ ਬੋਲ ਨਾ ਜਾਣੈ ਮਾਇਆ ਮਦ ਮਾਤਾ ਮਰਣਾ ਚੀਤਨਾ ਆਵੇ ਮੇਰੇ RAM RAHE TU SANTTA KA SANT TERE TERE SEVAK KO PAUKH NAHI JAM NAHI AAVE NEERE RHAU JOTE RANG RATHE SWAMI TIN KA JANMA MARAN DUKH NAASA TEERI BAKS NA METE KOI SATGURU KA DILASA NAAM TE AYEN SUKH PHAL PAYEN AATH BAHAR ARAD HAI TEERI SARAN TERE PRAVAAS HAI PANCH DOST LA SAD HAI GYAN DHYAN KISH KARMAN NA JAANA SAARAN JAANA TEERI SAB TE VADDA SATGURU NANAK JIN KA LA RAKHI MERI WAHIGURU ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ